ਤੁਹਾਨੂੰ ਅੱਜ Maggi ਬਣਾਉਣਾ ਸਿਖਾਉਣਾ ਵਾ, ਉਹ ਵੀ ਸਭ ਤੋਂ ਸੌਖੇ ਤਰੀਕੇ ਨਾਲ ਤੇ ਸਭ ਤੋਂ ਟੇਸਟੀ ਬਣੂਗੀ ਨਾਲੇ। ਇੰਨੇ ਸੌਖੇ ਨਾਲ ਤਰੀਕਾ ਇਹਦਾ ਨਾ, ਮੈਂ ਕਿਹਾ 10 ਸਾਲ ਦਾ ਜਵਾਕ ਵੀ ਬਣਾ ਲੂਗਾ ਇਹ Maggi, ਇੰਨੇ ਸੌਖੇ ਤਰੀਕੇ ਨਾਲ ਸਿਖਾਊਂ ਤੁਹਾਨੂੰ ਮੈਂ। ਤੇ ਤੁਹਾਨੂੰ ਤੁਸੀਂ Maggi ਖਾ ਕੇ ਵਾਹ ਕਹਿੰਦੇ ਬਲੌਗਰ ਸਿਰਾ ਹੀ ਲਾਤਾ, ਤੁਸੀਂ ਐਂ ਕਹੋਗੇ, ਕਮੈਂਟਾਂ ਜ਼ਰੂਰ ਕਿਹੋ। ਹਾਂਜੀ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਤੁਹਾਨੂੰ ਸੋ ਗਾਇਸ ਨੂੰ ਅੱਜ ਦੱਸਦਾ ਆ, ਤੁਹਾਨੂੰ ਸੌਖੇ ਤਰੀਕੇ ਨਾਲ ਤੁਹਾਨੂੰ ਅੱਜ Maggi ਸਿਖਾਊਂ ਤੁਹਾਨੂੰ ਮੈਂ। ਤੇ ਬਹੁਤ ਜਣਿਆਂ ਨੂੰ ਭੁੱਖ ਲੱਗੀ ਹੁੰਦੀ ਹੈ ਨਾ, ਕੋਈ ਘਰ ਦੇ ਘੁਰ ਦੇ ਹੁੰਦੇ ਨਹੀਂ ਘਰੇ, ਤੇ ਤੁਹਾਨੂੰ ਅੱਜ Maggi ਬਣਾਉਣਾ ਸਿਖਾਉਣਾ ਵਾ, ਉਹ ਵੀ ਸਭ ਤੋਂ ਸੌਖੇ ਤਰੀਕੇ ਨਾਲ ਤੇ ਸਭ ਤੋਂ ਟੇਸਟੀ ਬਣੂਗੀ ਨਾਲੇ। ਇੰਨੇ ਸੌਖੇ ਨਾਲ ਤਰੀਕਾ ਇਹਦਾ ਨਾ, ਮੈਂ ਕਿਹਾ 10 ਸਾਲ ਦਾ ਜਵਾਕ ਵੀ ਬਣਾ ਲੂਗਾ ਇਹ Maggi, ਇੰਨੇ ਸੌਖੇ ਤਰੀਕੇ ਨਾਲ ਸਿਖਾਊਂ ਤੁਹਾਨੂੰ ਮੈਂ, ਤੇ ਤੁਹਾਨੂੰ ਸਵਾਦ ਵੀ ਫੁੱਲ ਆਊਗਾ। ਤੇ ਐਂਡ ਤੱਕ ਵਲੌਗ ਜ਼ਰੂਰ ਦੇਖਦੇ ਰਹੋ। ਤੇ ਚਲੋ ਫਿਰ ਤੁਹਾਨੂੰ ਦਿਖਾਉਣਾ ਅੱਜ Maggi ਬਣਾਉਣਾ ਸਿਖਾਉਣਾ ਸੌਖੇ ਤਰੀਕੇ ਨਾਲ, ਤੇ ਆ ਜਾਓ। ਤੇ ਹਾਂਜੀ, ਆਪਾਂ ਦੁਕਾਨ ਤੋਂ ਲਿਆ ਸੀ Maggi ਦੇਖੋ, ਤੇ ਨਾਲ ਲਿਆ ਇੱਕ ਪੈਪਸੀ ਤੇ ਤਿੰਨ ਮੈਗੀਆਂ। ਜਿਹੜਾ ਬੰਦਾ ਕਿੰਨੀ Maggi ਖਾ ਸਕਦਾ ਉਨੀ Maggi ਬਣਾਇਓ, ਤੇ ਬਾਕੀ ਤੁਹਾਡੇ ਤੇ ਡਿਪੈਂਡ ਆ ਕਿੰਨੀ Maggi ਬਣਾਉਣੀ ਆ। ਤੇ ਦੇਖੋ, ਸਭ ਤੋਂ ਪਹਿਲਾਂ Maggi ਲੈ ਕੇ ਆਉਣੀ ਆ, ਤੇ ਆਪਾਂ ਕਿਹੜਾ ਚੀਜ਼ 'ਚ ਬਣਾਉਣੀ ਆ Maggi, ਤੇ ਉਹ 'ਚ ਪਹਿਲਾਂ ਪਾ ਲਿਓ। ਤੇ ਹੁਣ ਮੈਂ ਇਕੱਲਾ ਵੀਡੀਓ ਬਣਾ ਰਿਹਾ ਵਾਂ, ਇਸ ਕਰਕੇ ਵੀਡੀਓ ਇੱਥੋਂ ਬੰਦ ਕਰਕੇ ਤੇ Maggi ਇਹਦੇ ਵਿੱਚ ਪਾ ਕੇ ਤੁਹਾਨੂੰ ਦਿਖਾਊਂਗਾ ਕਿੰਨਾ ਪਾਣੀ ਪਾਉਣਾ ਵਾ, ਤੇ ਨਾਲ ਸੌਖੇ ਤਰੀਕੇ ਨਾਲ ਦਿਖਾਊਂਗਾ ਵੀ ਸੌਖੇ ਤਰੀਕੇ ਨਾਲ Maggi ਬਣਾਉਣਾ ਸਿਖਾਊਂਗਾ। ਤੇ ਐਂਡ ਤੱਕ ਵਲੋਗ ਜ਼ਰੂਰ ਐਂਡ ਤੱਕ ਦੇਖਿਓ, ਤੇ ਨਾਲ ਫੁੱਲ ਸਵਾਦ ਹੋਊ, ਫੁੱਲ ਸਵਾਦ। ਤੇ ਚਲੋ ਫਿਰ ਆ ਜਾਓ। ਤੇ ਲਓ ਜੀ, ਆਪਾਂ ਨੇ Maggi ਕੱਢ ਕੇ ਰੱਖਤੀ ਵੀ ਕੀ 'ਚ Maggi ਬਣਾਉਣੀ ਹੈ ਤੁਸੀਂ। ਤੇ ਆਹ ਦੇਖੋ ਜੀ, ਆਹ ਇਹਦੇ ਪਏ ਨੇ ਤਿੰਨ ਮਸਾਲੇ। ਤੇ ਹੁਣ ਇਹਦੇ ਜਿੰਨਾ ਪਾਣੀ ਪਾਉਣਾ ਤੁਹਾਨੂੰ ਦੱਸਦਾ ਕਿੰਨਾ ਪਾਣੀ ਪਾਉਣਾ ਵਾ। ਤੇ 1 ਮਿੰਟ, ਤੇ ਆਪਾਂ ਲਿਆਈਏ ਪਾਣੀ। ਪਾਣੀ ਤੇ ਲੈ ਲਿਆ ਇਹ ਪਾਣੀ, ਤੇ ਤੁਹਾਨੂੰ ਦਿਖਾਉਣਾ। ਦੇਖੋ ਜੀ, ਇੱਕ ਗਲਾਸ ਪਾਣੀ ਪਾ ਲਓ ਪਹਿਲਾਂ। ਤੇ ਲਓ ਜੀ, ਆਹ ਦੂਜਾ ਗਲਾਸ ਪੈ ਰਿਹਾ ਪਾਣੀ। ਆਹ ਦੇਖੋ ਜੀ, ਤੀਜਾ ਗਲਾਸ ਪਾਣੀ ਦਾ। ਤੇ ਹੁਣ ਦੇਖੋ ਜੀ, ਤੇ ਲਓ ਜੀ, ਤੁਹਾਨੂੰ ਦੱਸਦਾ, ਦੇਖੋ ਜੀ, ਹੁਣ Maggi ਤੁਸੀਂ ਇੰਨਾ ਪਾਣੀ ਪਾਉਣਾ ਆਪਦੇ ਹਿਸਾਬ ਨਾਲ ਨਾ, ਵੀ ਕਿਹੜੀ Maggi ਆ ਡੁੱਬ ਜਾਵੇ। ਦੇਖੋ ਜੀ, ਹੁਣ Maggi ਇੰਨੀ ਡੁੱਬ ਨਹੀਂ ਰਹੀ ਹੈਗੀ ਸਮਾਰ ਕੇ। ਤੇ ਨਾ ਕੋਈ ਤੁਹਾਨੂੰ ਇਹ 'ਚ ਤੜਕਾ ਕੱਟਣ ਦੀ ਲੋੜ, ਨਾ ਤੜਕਾ ਲਾਉਣਾ, ਨਾ ਗੱਠੇ ਕੱਟਣ ਦੀ ਲੋੜ। ਤੁਹਾਨੂੰ ਇੰਨਾ ਫੁੱਲ ਟੇਸਟੀ ਦਿਖਾਊਂਗਾ ਬਣਾ ਕੇ। ਤੇ 1 ਮਿੰਟ, ਮੈਨੂੰ ਲੱਗਦਾ ਪਾਣੀ ਆਪਣਾ ਬਹੁਤ ਆ, ਤੇ ਆਪਾਂ ਬਾਅਦ 'ਚ ਹੀ ਪਾ ਸਕਦੇ ਹਾਂ ਪਾਣੀ, ਇੰਨੀ ਜ਼ਰੂਰਤ ਵੀ ਨਹੀਂ ਹੈਗੀ। ਹੁਣ ਆਪਾਂ ਗੈਸ ਲਾ ਕੇ ਤੁਹਾਨੂੰ ਦਿਖਾਉਣਾ ਕਿੰਨੇ ਕੁ ਦਾ, ਮੰਨ ਲਾ ਖਿੰਡ ਗਈ ਜਮਾਂ ਹੀ, ਨਿਊਡਲ ਵਾਂਗੂ ਬਣ ਗਏ। ਤੇ ਉਹਤੋਂ ਬਾਅਦ ਦੱਸਾਂਗੇ ਕਿਵੇਂ ਬਣਾਉਣੀ ਆ। ਤੇ ਇੱਕ ਵਾਰੀ ਗੈਸ ਲਾ ਦਈਏ, ਫਿਰ ਤੁਹਾਨੂੰ ਦੱਸਦਾ। ਤੇ ਲਓ ਜੀ, ਹੁਣ ਆਪਾਂ ਨੇ ਲਾਤਾ ਗੈਸ। ਤੇ ਇਹ ਤੁਹਾਨੂੰ ਦੱਸਦੇ ਹਾਂ Maggi ਨੂੰ ਕਹਿੰਦੇ ਕੀ ਨੇ, ਇਹਨੂੰ ਕਹਿੰਦੇ ਕੱਚੀ Maggi. ਵੀ ਇਹ ਨਾ ਕੱਚੀ Maggi ਬਣ ਜਾਂਦੀ ਆ, ਤੜਕਾ ਜਿਹਾ ਮੈਨੂੰ ਜਮਾਂ ਨਹੀਂ ਸਵਾਦ ਲੱਗਦੀ ਹੈਗੀ। ਤੇ ਐਂ ਸੌਖੇ ਤਰੀਕੇ ਨਾਲ ਬਣ ਜਾਂਦਾ, ਬਣ ਤਾਂ 3 ਮਿੰਟ 4 ਮਿੰਟ ਹੀ ਬਣ ਜਾਂਦੀ ਆ। ਤੇ ਹੁਣ ਆਪਾਂ ਤਿੰਨ ਗਲਾਸ ਪਾਣੀ ਪਾਏ ਸੀਗੇ, ਤੇ ਆਪਾਂ ਨੂੰ ਕੀ ਪਤਾ ਬਾਅਦ 'ਚ ਪਾਣੀ ਪਾਉਣਾ, ਪਾਣੀ ਪੈ ਵੀ ਸਕਦਾ ਇਹ 'ਚ ਤੇ ਨਹੀਂ ਵੀ ਪੈ ਸਕਦਾ, ਆਪਾਂ ਦੇਖਾਂਗੇ। ਤੇ ਪਾਣੀ ਆਪਾਂ ਘੱਟ ਹੀ ਰੱਖ ਦਿੰਦੇ ਹਾਂ।
ਤੇ ਹੁਣ 2 ਮਿੰਟ 3 ਮਿੰਟ ਖੜ੍ਹਨਾ ਪਊਗਾ, ਗਰਮ ਹੋ ਜਾਂਦੇ ਪਾਣੀ ਨੂੰ, ਕਦੋਂ ਖਿੰਡ ਖੁੰਡ ਜਿਹੀ ਗਈ, ਨਿਊਡਲ ਵਾਂਗੂ ਹੋ ਗਈ। ਮੰਨ ਲਾ ਤੁਹਾਨੂੰ ਦਿਖਾਵਾਂਗੇ ਤੁਹਾਨੂੰ ਵੀ ਪਾਣੀ ਪਾਉਣ ਦੀ ਜ਼ਰੂਰਤ ਹੈ ਕਿ ਨਹੀਂ, ਪਰ ਐਂ ਤੱਕ ਵਲੋਗ ਤੱਕ ਬਣੇ ਰਹੋ। ਤੇ ਆਹ ਲਓ ਜੀ, ਆਪਾਂ Maggi ਕੱਢ ਕੇ ਰੱਖਤੀ ਤੇ ਧਰਤੀ। ਤੇ ਤੁਹਾਨੂੰ ਦੱਸ ਦਈਏ, ਆਪਾਂ 3 ਗਲਾਸ ਪਾਣੀ ਦੇ ਪਾਉਣੇ ਹੁੰਦੇ ਆ। ਤੇ ਆਹ ਦੇਖੋ ਜੀ, Maggi ਡੁੱਬਣੀ ਹੋਣੀ ਚਾਹੀਦੀ ਹੈ। ਤੁਹਾਨੂੰ ਦਿਖਾਉਣਾ, ਦੇਖੋ ਜੀ, Maggi ਡੁੱਬੀ ਹੋਈ ਨਾ, ਇਹ Maggi ਡੁੱਬਣੀ ਹੋਣੀ ਚਾਹੀਦੀ ਆ। ਤੇ ਪਾਣੀ ਘੱਟ ਵੱਧ ਹੋਇਆ ਦੇਖ ਲਾਂਗੇ ਆਪਾਂ। ਤੇ ਇਹ ਤਾਂ ਚੱਲ ਪਾਣੀ ਪੂਰਾ ਵਾ, 3 ਗਲਾਸ ਹੀ ਹੁੰਦੀ ਆ ਹੁਣ ਤਾਂ ਮੇਨ। ਤੇ ਕਹਿੰਦੇ ਚਾਰ Maggi 4 ਗਲਾਸ ਪਾਣੀ ਪਾਇਓ ਤੇ ਨਾਲ Maggi ਪੂਰੀ ਟੇਸਟੀ ਬਣੂਗੀ। ਤੇ ਚਲੋ ਫਿਰ ਇਹਨੂੰ ਮਾੜਾ ਖਿੰਡ ਜਾਣ ਦਿਓ, ਫਿਰ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਕਰਨਾ ਹੁੰਦਾ। ਤੇ ਲਓ ਜੀ, ਪਾਣੀ ਦੇਖੋ ਜੀ ਰਿੱਝਣ ਲੱਗ ਗਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ, 3 ਗਲਾਸ ਤੋਂ ਵੱਧ ਪਾਣੀ ਪਾਉਣਾ ਨਹੀਂ ਹੈ, ਕਿਉਂਕਿ Maggi ਸੁੱਕਣ ਲੱਗ ਜਾਂਦੀ ਹੈ, ਟਾਈਮ ਲੱਗਦਾ Maggi ਨੂੰ, ਨਹੀਂ ਤਾਂ ਫਿਰ ਵਧੀਆ ਜਿਹੀ ਬਣਦੀ ਹੈ। ਦੇਖੋ, 3 ਗਲਾਸ ਹੀ ਪਾਏ ਸੀ ਆਪਾਂ ਨੇ, ਵਧੀਆ ਬਣ ਗਏ। ਤੇ ਉਹ ਦੇਖਿਓ ਨਿਊਡਲ ਜਿਹੇ ਵਾਂਗੂ ਹੋ ਗਏ ਨਾ, ਸਾਰੇ ਖਿੰਡ ਗਈ। ਤੇ ਹੁਣ ਆਪਾਂ ਇੱਥੇ ਦੇਖ, ਨਾ ਕੋਈ ਗੱਠਾ ਪਾਉਣਾ, ਨਾ ਕੋਈ ਪਿਆਜ਼ ਪਾਉਣਾ, ਨਾ ਕੋਈ ਨੂਣ, ਨਾ ਕੋਈ ਮਿਰਚ, ਕੋਈ ਚੀਜ਼ ਨਹੀਂ ਪਾਉਣੀ। ਬਸ ਤੁਸੀਂ ਇੱਕ ਚੀਜ਼ ਪਾਉਣੀ ਆ, ਤੇ ਆਹ ਕਿਹੜੇ Maggi ਦੇ ਨਾਲ ਹੁੰਦੇ ਆ ਨਾ ਆਹ ਮਸਾਲੇ ਜਿਹੇ, ਆਹ ਦੋ ਪਾਉਣੇ, ਉਹ ਵੀ ਤਿੰਨ ਨਹੀਂ। ਤੁਹਾਡੇ ਕੋਲ ਦੋ ਮੈਗੀਆਂ ਨਹੀਂ ਆ ਤੇ ਇੱਕ ਪਾਉਣਾ ਵਾ, ਤੇ ਇੱਕ Maggi ਆ, ਫਿਰ ਤੁਸੀਂ ਇੱਕ ਪਾਉਣਾ ਨਾ, ਤੇ ਇੱਕ Maggi ਬਣਾਉਣੀ ਆ ਤੇ ਇੱਕ ਦਾ ਫਿਰ ਇੱਕ ਨਾਲ ਹੀ ਪਾ ਦਿਓ। ਤੇ ਦੋ Maggi ਬਣਾਉਣੀ ਫਿਰ ਇੱਕ ਪਾਉਣਾ ਵਾ, ਤਿੰਨ Maggi ਬਣਾਉਣੀ ਆ, ਇੱਕ ਪੂਰੀ ਮਤਲਬ ਬਚਾ ਕੇ ਰੱਖਣੀ ਆ। ਇਹ ਕਿਉਂ ਬਚਾ ਕੇ ਰੱਖਣੀ ਤੁਹਾਨੂੰ ਬਾਅਦ 'ਚ ਦੱਸੂੰਗਾ। ਤੇ ਹੁਣ ਆਪਾਂ ਆਹ ਮਸਾਲੇ 'ਚ ਪਾ ਦਿੰਦੇ ਆ। ਤੇ ਆਹ ਲਓ ਜੀ, ਆਹ ਦੂਜੀ ਪੈ ਰਹੀ ਆ, ਇੱਕ ਪਹਿਲਾਂ ਹੀ ਪਾਤੀ ਸੀਗੀ। ਤੇ ਨਾਲ ਦੀ ਨਾਲ ਘੋਲਣਾ ਪੈਂਦਾ ਵਾ, ਤਾਂ ਇੱਕ ਪਹਿਲਾਂ ਪਾ ਕੇ ਵੀਡੀਓ ਨਹੀਂ ਬਣਾਈ ਹੈਗੀ, ਤੇ ਹੁਣ ਬਣਾਈ ਆ ਦੂਜੀ 'ਚ। ਆਹ ਦੇਖੋ ਜੀ, ਪੈ ਗਿਆ, ਨਹੀਂ ਤਾਂ ਇੱਥੇ ਡਲੇ ਜਿਹੇ ਬਣ ਜਾਂਦੇ ਨੇਗੇ, ਸਵਾਦ ਜਿਹਾ ਨਹੀਂ ਆਉਂਦਾ। ਤੇ ਆਹ ਦੇਖੋ ਜੀ, ਨਾਲ ਦੀ ਨਾਲ ਇਹਨੂੰ ਫੇਰ ਦਿਓ ਚਮਚਾ। ਆਹ ਦੇਖੋ ਜੀ, ਤੁਹਾਨੂੰ ਵੀਡੀਓ ਬਣਾਉਣ ਦੇ ਚੱਕਰਾਂ 'ਚ ਤੇ ਮਾੜਾ ਡਲਾ ਜਿਹਾ ਬਣ ਗਿਆ। ਤੇ ਤੁਸੀਂ ਨਾਲ ਦੀ ਨਾਲ ਜਦੀ ਫੇਰ ਦੇਣਾ ਚਮਚਾ ਜਾਂ ਕੁਛ ਵੀ ਚੀਜ਼। ਤੇ ਦੇਖੋ ਜੀ, ਪਾਣੀ ਨਾਲ ਮੰਨ ਲਾ ਪੂਰੀ ਮੰਨ ਲਾ ਘੁਲਣਾ ਚਾਹੀਦਾ ਵਾ Maggi ਨਾਲ, ਪਾਣੀ ਨਾਲ। ਜਿਹੜਾ ਪਾਣੀ ਹੁੰਦਾ ਇਹਦੇ ਵਿੱਚ ਪਹਿਲਾਂ ਹੀ ਘੁਲਣ ਹੋਣੀ ਚਾਹੀਦੀ ਆ। ਤੇ ਲਓ ਜੀ ਬਸ, ਤੇ ਹੁਣ ਆਪਾਂ ਕੁਛ ਨਹੀਂ ਕਰਨਾ ਹੈਗਾ, ਤੇ 2 ਕੁ ਮਿੰਟ 3 ਮਿੰਟ ਦਾ ਵੇਟ ਕਰਨਾ, ਆਪਣੀ Maggi ਹੋ ਜਾਣੀ ਹੈ ਤਿਆਰ। ਫਿਰ ਉਦੋਂ ਬਾਅਦ ਫਿਰ ਆਪਾਂ ਫਿਰ ਇੱਕ ਆਹ ਨਹੀਂ ਪਸੀ ਇੱਕ ਪੂੜੀ ਜੀ, ਤੇ ਇਹ ਪਾਉਣੀ ਆ ਬਾਅਦ 'ਚ ਪੂਰੀ ਬਣਾਏ ਤੋਂ ਬਾਅਦ। ਤੇ ਬਸ ਮਾਰ ਕੇ ਹਿਲਾ ਦੇਣਾ ਵਾ। ਫਿਰ ਤੁਸੀਂ Maggi ਖਾ ਕੇ ਦੇਖਿਓ ਵੀ ਵਾਹ ਕਿਆ Maggi ਆ, ਤੁਸੀਂ ਕਹੋਗੇ ਨਜ਼ਾਰਾ ਹੀ ਆ ਗਿਆ, ਕਹੋਗੇ ਵਾਹ ਵੀ ਮਨਜੀਤ ਕਿੰਨੀ ਵਧੀਆ ਤੁਸੀਂ Maggi ਸਿਖਾਈ ਆ। ਇਹ ਮੇਰੇ ਤੋਂ Maggi ਨਾ ਮੁੰਡੇ ਕਹਿੰਦੇ ਵੀ ਤੂੰ ਕਿੰਨੀ ਵਧੀਆ ਬਣਾਉਣਾ, ਮੇਰੇ ਆਲੇ ਦੁਆਲੇ ਗੁਆਂਢੀ ਵੀ ਹੁੰਦੇ ਆ, ਮੈਂ ਇੱਕ ਦਿਨ ਬਹੁਤ ਬਥੇਰੀ ਵਾਰੀ ਬਣਾਉਣਾ ਨਾ Maggi, ਤੇ ਉਹਨਾਂ ਨੇ ਵੀ ਖਵਾਈ ਸੀ, ਕਹਿੰਦੇ ਵਧੀਆ ਕਿੰਨੀ ਟੇਸਟੀ ਬਣਾਉਣਾ ਤੂੰ Maggi. ਤੇ ਇਹ Maggi ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਦੇਖਿਓ ਕਹੋਗੇ ਵਾਹ ਵੀ ਬਲੌਗਰ ਸਿਰਾ ਹੀ ਲਾ ਤਾ।
ਤੇ ਹਾਂਜੀ, ਇੱਕ ਗੱਲ ਹੋਰ ਕਹਿਣੀ ਤੁਹਾਨੂੰ ਸਾਰਿਆਂ ਨੂੰ, ਤੇ ਕਿਹੜੇ ਬੰਦੇ ਪਹਿਲੀ ਵਾਰੀ Maggi ਬਣਾਉਂਦੇ ਆ ਤੇ ਵੀ ਧਿਆਨ ਨਾਲ ਸੁਣੋ, ਤੇ ਵੀ ਨਾ ਇਹਨੂੰ ਹਿਲਾਉਣੀ ਪੈਂਦੀ ਹੈ, ਦੁਬਾਰਾ ਦੁਬਾਰਾ ਤੋਂ ਹਿਲਾਈ ਜਾਵੇ। ਦੇਖੋ, ਇਹ ਥੱਲੇ ਲੱਗਣ ਲੱਗ ਜਾਂਦੀ ਹੈ Maggi, ਫਿਰ ਜਮਾਂ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਤੇ ਇਹਨੂੰ ਦੋ ਮੰਨ ਲੈ ਸਕਿੰਟ, 10-20 ਮਿੰਟ ਸਕਿੰਟਾਂ ਬਾਅਦ ਇਹਨੂੰ ਹਿਲਾਈ ਜਾਇਆ ਕਰੋ, ਕਿਉਂਕਿ ਥੱਲੇ ਨਾ ਲੱਗਣ ਦੇ, ਬਸ ਇੰਨਾ ਸਮਝ ਲਓ, ਇਹਨੂੰ ਥੱਲੇ ਨਹੀਂ ਲੱਗਣ ਦੇਣੀ ਹੈਗੀ। ਦੇਖੋ ਹੁਣ ਥੱਲੇ ਲੱਗ ਰਹੀ ਆ ਤੇ ਗੈਸ ਤੇਜ਼ ਆ, ਤੇ ਤੁਹਾਨੂੰ ਵੀਡੀਓ ਦਿਖਾ ਕੇ ਮੈਂ ਮੰਨ ਲਾ ਮੈਂ ਇਕੱਲਾ ਬੰਦਾ ਤੇ ਕੋਈ ਹੈ ਨਹੀਂ ਆਲੀ ਨਹੀਂ ਸਮਾਰ ਕੇ ਦਿਖਾਉਂਦਾ। ਤੇ ਦੇਖੋ ਥੱਲੇ ਲੱਗਣ ਲੱਗ ਗਏ, ਵੀਡੀਓ ਬੰਦ ਕਰਨੀ ਪੈਣੀ ਆ। ਬਸ ਇੰਨੀ ਗੱਲ ਸੁਣ ਲਓ ਨਾ, ਥੱਲੇ ਲੱਗਣ ਨਹੀਂ ਦੇਣੀ ਹੈਗੀ, ਪਾਣੀ ਸੁਕਾ ਦੇਣਾ ਵਾ, ਫਿਰ Maggi ਤਿਆਰ ਹੋ ਜਾਂਦੀ ਹੁੰਦੀ ਆ। ਤੇ 1 ਮਿੰਟ, ਤੇ ਆਹ ਲਓ ਜੀ, ਆਪਣੀ ਹੋ ਚੁੱਕੀ ਹੈ Maggi ਤਿਆਰ। ਤੇ ਦੇਖੋ ਮਾੜਾ ਮੋਟਾ ਪਾਣੀ ਰਹਿੰਦਾ ਨਾ ਥੱਲੇ, ਇਹ ਮੈਂ ਤਾਂ ਰੱਖਿਆ ਵਾ ਇਹ ਜਾਣ ਕੇ। ਤੇ ਆਪਾਂ ਆਹ ਲਾਸਟ ਪੂੜੀ ਪਾਉਣੀ ਆ ਮਸਾਲੇ ਵਾਲੀ, ਫਿਰ ਦੇਖਿਓ, ਫਿਰ ਤੁਸੀਂ ਬਣ ਗਈ ਆਪਣੀ Maggi, ਤਿਆਰ ਹੋ ਜਾਣੀ ਆ। ਤੇ ਮਾੜਾ ਸੇਕ ਲਵਾ ਦਿਓ, ਸਮਾਰ ਕੇ ਹਿਲਾ ਦਿਓ ਤੇ ਆਹ ਪੂੜੀ ਪਾ ਕੇ ਤੇ ਫਿਰ ਦੇਖਿਓ ਤੁਸੀਂ Maggi ਖਾ ਕੇ, ਵਾਹ, ਕਹਿੰਦੇ ਬਲੌਗਰ ਸਿਰਾ ਹੀ ਲਾਤਾ ਤੁਸੀਂ, ਐਂ ਕਹੋਗੇ। ਕਮੈਂਟਾਂ ਜ਼ਰੂਰ ਕਿਹੋ, ਬਣਾ ਕੇ ਦੇਖਿਓ, ਇੱਕ ਵਾਰ ਟਰਾਈ ਕਰਿਓ। ਤੇ ਮੰਨ ਲਓ ਜੀ ਮੈਨੂੰ ਮਸਾਲਾ ਪਾ ਲੈਣ ਦਿਓ, ਨਹੀਂ ਥੱਲੇ ਲੱਗ ਜੂ Maggi. ਤੇ ਲਓ ਜੀ, ਆਪਾਂ ਮਸਾਲੇ ਦੀ ਪੂੜੀ ਪਾਤੀ ਤੇ ਇਹਨੂੰ ਹਿਲਾ ਦਈਏ ਮਾੜਾ ਜਿਹਾ, ਚਮਚਾ ਡਿੱਗ ਗਿਆ ਸੀ, ਤੇ ਸਮਾਰ ਕੇ ਤੇ ਆਹ ਦੇਖੋ ਥੱਲੇ ਲੱਗਣ ਲੱਗ ਗਈ। ਤੇ 2 ਮਿੰਟ ਵੀਡੀਓ ਬੰਦ ਕਰਨੀ ਪੈਣੀ ਆ ਮੈਨੂੰ, ਤੇ ਮਸਾਲੇ ਵਾਲੀ ਸਮਾਰ ਕੇ ਹਿਲਾ ਦਈਏ, ਫਿਰ ਤੁਹਾਨੂੰ ਦਿਖਾਉਣੇ ਆ Maggi. ਤੇ ਲਓ ਜੀ ਵੀਰੋ, ਹੋ ਚੁੱਕੀ ਆ ਆਪਣੀ Maggi ਤਿਆਰ, ਦੇਖ ਸਕਦੇ ਹੋ। ਇਹ ਆਪਾਂ ਬਸ ਤੁਹਾਨੂੰ ਐਂ Maggi ਸਿਖਾਉਣੀ ਸੌਖੇ ਤਰੀਕੇ ਨਾਲ। ਤੁਹਾਨੂੰ ਵੀਡੀਓ ਵਧੀਆ, ਵੀਡੀਓ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।